ਉਦਾਸੀਨ ਆਸ਼ਰਮ ਅਖਾੜਾ ਘਮੰਡਾ ਦਾਸ ਜੀ ਬੇਰੀ ਵਾਲਾ, ਗੋਪਾਲ ਨਗਰ, ਮਜੀਠਾ ਰੋਡ ਵਿਖੇ ਭਗਵਾਨ ਸ਼੍ਰੀ ਚੰਦ ਜੀ ਦਾ 530ਵਾਂ ਜਨਮ ਦਿਹਾੜਾ ਗੱਦੀ ਨਸ਼ੀਨ ਸ਼੍ਰੀਮਾਨ 108 ਮਹੰਤ ਪ੍ਰਤਾਪ ਦਾਸ ਜੀ ਦੀ ਦੇਖ ਰੇਖ ਹੇਠ ਬੜੀ ਸ਼ਰਧਾ ਅਤੇ ਉਤਸ਼ਾਹ ਨਾਲ ਮਨਾਇਆ ਗਿਆ। ਸਮਾਗਮ ਦੌਰਾਨ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਅਤੇ ਕੀਰਤਨੀ ਜਥਿਆਂ ਅਤੇ ਕਥਾਵਾਚਕਾਂ ਵੱਲੋਂ ਆਪਣੀ ਹਾਜ਼ਰੀ ਭਰੀ ਗਈ। ਇਸ ਮੌਕੇ ਅਖਾੜਾ ਬ੍ਰਹਮ ਬੂਟਾ ਤੋਂ ਮਹੰਤ ਰਵਿੰਦਰ ਦਾਸ ਜੀ, ਫਤਿਹਗੜ੍ਹ ਸਾਹਿਬ ਤੋਂ ਮਹੰਤ ਬਲਵਿੰਦਰ ਦਾਸ ਜੀ, ਮਹੰਤ ਗੁਰਚਰਨ ਦਾਸ ਜੀ, ਮਹੰਤ ਟਾਈਗਰ ਮੁਨੀ ਜੀ, ਮਹੰਤ ਸੁਖਦੇਵਾਨੰਦ ਜੀ, ਮਹੰਤ ਸੁਰੇਸ਼ ਮੁਨੀ ਜੀ, ਮਹੰਤ ਹਰੀਲਾਲ ਦਾਸ ਜੀ, Vibrant Punjab Transmission Private Limited ਦੇ ਡਾਇਰੈਕਟਰ ਜਗਦੀਪ ਸਿੰਘ ਲਵਲੀ, ਗੁਰਦੁਆਰਾ ਸ੍ਰੀ ਗੁਰੂ ਹਰਰਾਏ ਸਾਹਿਬ ਮਜੀਠਾ ਰੋਡ ਦੇ ਮੁੱਖ ਸੇਵਾਦਾਰ ਭਾਈ ਜਗਦੀਸ਼ ਸਿੰਘ ਵਡਾਲਾ ਅਤੇ ਰਣਜੀਤ ਸਿੰਘ ਦੋਸਾਂਝ ਉਚੇਚੇ ਤੌਰ ਤੇ ਹਾਜ਼ਰੀ ਭਰਨ ਪੁੱਜੇ। ਸਮਾਗਮ ਦੌਰਾਨ ਸ਼੍ਰੀਮਾਨ 108 ਮਹੰਤ ਪ੍ਰਤਾਪ ਦਾਸ ਜੀ ਵੱਲੋਂ ਆਏ ਹੋਏ ਸੰਤਾਂ, ਵਿਦਵਾਨਾਂ ਅਤੇ ਪ੍ਰਮੁੱਖ ਸ਼ਖਸੀਅਤਾਂ ਦਾ ਸਨਮਾਨ ਕਰਦਿਆਂ ਭਗਵਾਨ ਸ਼੍ਰੀ ਚੰਦ ਜੀ ਮਹਾਰਾਜ ਦੇ 530ਵੇਂ ਜਨਮ ਦਿਹਾੜੇ ਦੀ ਵਧਾਈ ਦਿੱਤੀ ਗਈ ਅਤੇ ਉਹਨਾਂ ਦੱਸਿਆ ਕਿ ਅਖਾੜਾ ਘਮੰਡਾ ਦਾਸ ਬੇਰੀਵਾਲਾ ਗੋਪਾਲ ਨਗਰ ਵਿਖੇ ਮਾਨਵਤਾ ਦੀ ਸੇਵਾ ਲਈ ਚਲਾਏ ਜਾ ਰਹੇ ਕੇਆਈ ਮੈਮੋਰੀਅਲ ਹਸਪਤਾਲ ਵਿਖੇ ਅੱਖਾਂ, ਦੰਦਾਂ, ਗਾਇਨੀ ਅਤੇ ਫਿਜ਼ੀਓਥੈਰੇਪੀ ਦੀ ਸੇਵਾ ਬੜੇ ਹੀ ਵਾਜਿਬ ਰੇਟਾਂ ਤੇ ਕੀਤੀ ਜਾਂਦੀ ਹੈ ਅਤੇ ਅਖਾੜੇ ਵੱਲੋਂ ਸਮੇਂ-ਸਮੇਂ ਤੇ free medical checkup camp, blood donation camp ਅਤੇ ਦਵਾਈਆਂ ਦੀ ਫ੍ਰੀ ਸੇਵਾ ਕੀਤੀ ਜਾਂਦੀ ਹੈ। ਇਸ ਮੌਕੇ ਡਾਕਟਰ ਮਨੀਸ਼ ਸ਼ਰਮਾ, ਪ੍ਰਵੀਨ, ਪ੍ਰਿੰਸ ਕਪੂਰ, ਪ੍ਰਣਵ, ਗੌਤਮ ਸ਼ਰਮਾ, ਮਧੁਰ, ਸਨੀ ਪਹਿਲਵਾਨ, ਅਮਨ, ਜੌਲੀ, ਰਾਹੁਲ ਅਤੇ ਕਾਰਤਿਕ ਸ਼ਰਮਾ ਸਣੇ ਵੱਡੀ ਗਿਣਤੀ ਵਿੱਚ ਸੰਗਤ ਨੇ ਹਾਜ਼ਰੀ ਭਰੀ।
ਅਗੰਮ ਅਪਾਰਾ, ਜਿਸ ਸਿਮਰਤ ਦੁਖ ਮਿਟੈ ਹਮਾਰਾ। ਹਰ ਹਰ ਸਿਮਰੋ ਅਗੰਮ ਅਪਾਰਾ, ਜਿਸ ਸਿਮਰਤ ਦੁਖ ਮਿਟੈ ਹਮਾਰਾ। ਹਰ ਹਰ ਸਤਿਗੁਰ ਪੁਰਖ ਮਿਲਾਵੋ, ਗੁਰ ਮਿਲਿਆ ਸੁਖ ਹੋਈ ਰਾਮ। ਹਰ ਗੁਣ ਗਾਵੋ ਮੀਤ ਹਮਾਰੇ।
ਬਣੀ ਕਿਉਂ ਨਾ ਖੰਡ ਜਾਂ ਖੀਰ ਹੋਵੇ, ਉਹਦੇ ਪੈਰ ਚੁੰਮਾਂ ਮੈਂ ਸੰਧੂ ਲੱਖ ਵਾਰੀ। ਤੇ ਬਾਬੇ ਸ੍ਰੀ ਚੰਦਰ ਜਿਹਾ ਕੋਈ ਜੇ ਗੁਰੂ ਪੀਰ ਹੋਵੇ, ਬਾਬੇ ਸ੍ਰੀ ਚੰਦਰ ਜਿਹਾ ਕੋਈ ਜੇ ਗੁਰੂ ਪੀਰ। ਬਈ ਨੌ ਸੂਲੀ ਭਾਦਰੋਂ ਨੌ ਸੂਰੀ ਭਾਦਰੋਂ ਨੂੰ ਸ੍ਰੀ ਚੰਦ ਪ੍ਰਗਟ ਜਦੋਂ ਹੋਇਆ, ਰੱਬ ਘਰ ਪੁੱਤ ਜੰਮਿਆ, ਪੁੱਤ ਜੰਮਿਆ ਵੇ ਲੱਖਾਂ ਨੇਰਿਆਂ ਦਾ ਮੂੰਹ ਜਿਸ ਧੋਇਆ।
ਬੋਲ ਸੱਚੇ ਦਰਬਾਰ ਕੀ ਜੈ।
ਸਾਰੇ ਮਹਾਂਪੁਰਸ਼ ਅੱਜ ਬੜੀ ਖੁਸ਼ੀ ਨਾਲ, ਬੜੀ ਸ਼ਰਧਾ ਤੇ ਸਤਿਕਾਰ ਨਾਲ ਅੱਜ ਇਸ ਪਾਵਨ ਸਥਾਨ ਤੇ, ਜੋ ਕਿ ਮਹੰਤਾਂ ਨੇ ਬੜੀ ਹੀ ਚਾਅ ਦੇ ਨਾਲ, ਬੜੀ ਸ਼ਰਧਾ ਨਾਲ, ਆ ਸਾਰੀ ਮਹਾਂਪੁਰਖਾਂ ਦੀ ਸੇਵਕ ਟੀਮ ਬੈਠੀ ਹੈ ਤੇ ਸਾਰੇ ਸ਼ਹਿਰ ਨਿਵਾਸੀਆਂ ਨੇ ਮਿਲ ਕਰਕੇ ਅੱਜ ਸਰਾਧਾਂ ਦੇ ਉਪਲਕਸ਼ ਨੂੰ ਮੁੱਖ ਰੱਖਦਿਆਂ ਅਤੇ ਭਗਵਾਨ ਬਾਬਾ ਸ੍ਰੀ ਚੰਦਰ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦਿਆਂ ਬਹੁਤ ਹੀ ਖੁਸ਼ੀ ਤੇ ਚਾਅ ਨਾਲ ਅੱਜ ਇਹ ਭੰਡਾਰੇ ਕੀਤੇ ਨੇ, ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਦੇ ਅਖੰਡ ਜਾਪ ਪਰਸੋਂ ਲੈ ਕੇ ਆਰੰਭ ਕੀਤੇ ਸਨ, ਉਹਨਾਂ ਦੇ ਭੋਗ ਪਾਏ ਗਏ। ਉਪਰੰਤ ਆਰਤਾ ਆਰਤੀ ਅਤੇ ਉਸ ਉਪਰੰਤ ਸੰਤ ਮਹਾਂਪੁਰਸ਼ਾਂ ਨੇ ਆਪਣੇ ਕਮਾਏ ਹੋਏ ਪ੍ਰਵਚਨਾਂ ਦੇ ਨਾਲ ਅਤੇ ਕੀਰਤਨ ਨਾਲ ਸੰਗਤਾਂ ਨੂੰ ਪਰਮਾਤਮਾ ਦੇ ਨਾਲ ਜੋੜਿਆ ਅਤੇ ਬਹੁਤ ਸਾਰੇ ਪਦਾਰਥ ਤਿਆਰ ਕਰਕੇ ਸਾਰੀਆਂ ਸੰਗਤਾਂ ਦੇ ਲਈ ਵਰਤਾਏ ਗਏ। ਸਾਡੇ ਸਾਰੇ ਹੀ ਪੰਜਾਬ, ਹਿਮਾਚਲ ਪ੍ਰਦੇਸ਼, ਹਰਿਆਣਾ, ਉੱਤਰਾਖੰਡ ਤੋਂ ਸਾਡੇ ਉਦਾਸੀਨ ਅਖਾੜਾ ਅਤੇ ਵੱਡੇ ਅਖਾੜੇ ਦੇ ਸੰਤ ਮਹਾਂਪੁਰਸ਼ ਸਾਧੂ ਖੜਦਰਸ਼ਨ ਸਾਧੂ ਸਮਾਜ ਵੱਲੋਂ ਆ ਕੇ ਇਸ ਪਾਵਨ ਸਥਾਨ ਤੇ ਅੱਜ ਹਾਜ਼ਰੀ ਲਵਾਈ ਗਈ ਅਤੇ ਸੰਗਤਾਂ ਦੇ ਦਰਸ਼ਨ ਦੀਦਾਰੇ ਕੀਤੇ। ਆਪਣੇ ਪ੍ਰਵਚਨਾਂ ਦੇ ਨਾਲ ਸੰਗਤਾਂ ਨੂੰ ਉਹ ਅੰਮ੍ਰਿਤਮਈ ਬਚਨ ਨੇ ਜਿਹੜੇ ਉਹ ਵੰਡੇ ਗਏ ਨੇ। ਅਤੇ ਉਸ ਤੋਂ ਉਪਰੰਤ ਤੇ ਅੱਜ ਆਪਾਂ ਸਾਰੇ ਇਸ ਬੜੀ ਖੁਸ਼ੀ ਨਾਲ ਭਗਵਾਨ ਸ੍ਰੀ ਚੰਦਰ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦਿਆਂ ਇਹਨਾਂ ਪਾਵਨ ਸਥਾਨਾਂ ਤੇ ਆ ਕੇ ਆਪਾਂ ਬੜੀ ਖੁਸ਼ੀ ਮਹਿਸੂਸ ਕਰ ਰਹੇ ਹਾਂ। ਸਾਡੇ ਵੱਡੇ ਮਹਾਂਪੁਰਖ ਸਾਰੇ ਬੈਠੇ ਨੇ। ਮੈਂ ਅਰਦਾਸ ਕਰਦਾ ਭਗਵਾਨ ਸ੍ਰੀ ਚੰਦਰ ਮਹਾਰਾਜ ਦੇ ਚਰਨਾਂ ਦੇ ਵਿੱਚ ਕਿ ਸਾਡੇ ਸਾਰੇ ਹੀ ਮਹਾਂਪੁਰਸ਼ਾਂ ਦੇ ਸਿਰ ਤੇ ਭਗਵਾਨ ਸ੍ਰੀ ਚੰਦਰ ਜੀ ਆਪਣਾ ਮਿਹਰਾਂ ਭਰਿਆ ਹੱਥ ਰੱਖ ਕੇ ਜੋ ਅਖਾੜੇ ਦੁਆਰਿਆਂ ਦੀਆਂ ਸੇਵਾਵਾਂ ਨੇ, ਵੱਡੇ ਪੁਰਖਾਂ ਤੋਂ ਚਲੀਆਂ ਆ ਰਹੀਆਂ ਨੇ, ਉਹਨਾਂ ਨੂੰ ਅੱਗੇ ਨਿਰੰਤਰ ਜਾਰੀ ਰੱਖਣ ਦੇ ਲਈ, ਉਹ ਸੇਵਾਵਾਂ ਸੰਗਤਾਂ ਦੇ ਵਿੱਚ ਵਰਤਾਉਣ ਦੇ ਲਈ ਇਹ ਭੰਡਾਰੇ, ਇਹ ਸੰਗਤ ਦੇ ਲਈ ਇਹ ਭਰਪੂਰ ਜਿਹੜੇ ਸਲਾਹਨਯੋਗ ਕਾਰਜ ਹਨ, ਜਿਸ ਤਰ੍ਹਾਂ ਮੈਡੀਕਲ ਦੇ ਕਾਰਜ ਹੋ ਰਹੇ ਨੇ ਅਤੇ ਖੇਡਾਂ ਲਈ ਉਤਸ਼ਾਹਤ ਕੀਤਾ ਜਾ ਰਿਹਾ ਹੈ, ਭੋਜਨ ਤੇ ਭੰਡਾਰ ਵੰਡੇ ਜਾ ਰਹੇ ਨੇ। ਕੋਈ ਵੀ ਸੰਕਟ ਆਉਂਦਾ ਦੇਸ਼ ਉੱਤੇ, ਸਮਾਜ ਉੱਤੇ, ਅੱਗੇ ਹੋ ਕੇ ਸਾਡੇ ਮਹਾਂਪੁਰਸ਼ ਨੇ ਜਿਹੜੇ ਉਹ ਸੇਵਾ ਕਰਦੇ ਨੇ। ਇਸੇ ਤਰ੍ਹਾਂ ਕਰਦੇ ਜਾਣ ਅਤੇ ਭਗਵਾਨ ਸ੍ਰੀ ਚੰਦਰ ਮਹਾਰਾਜ ਦੀ ਹਮੇਸ਼ਾ ਕਿਰਪਾ ਇਹਨਾਂ ਮਹਾਂਪੁਰਖਾਂ ਦੇ ਸਿਰ ਤੇ ਰਵੇ। ਅਸੀਂ ਬਹੁਤ ਬਹੁਤ ਧੰਨਵਾਦ ਤੇ ਵਧਾਈ ਦਿੰਦੇ ਹਾਂ ਮਹੰਤ ਪ੍ਰਤਾਪ ਦਾਸ ਜੀ ਮਹਾਰਾਜ ਜੀ ਉਹਨਾਂ ਨੂੰ, ਜਿਹੜੇ ਕਿ ਬੜੇ ਹੀ ਉੱਦਮ ਵਾਲੇ ਨੇ, ਬੜੇ ਹੀ ਹੌਸਲੇ ਵਾਲੇ ਨੇ, ਕਿਉਂਕਿ ਨੌਜਵਾਨ ਨੇ, ਉਤਸ਼ਾਹ ਹੈ, ਹਿੰਮਤ ਹੈ। ਭਗਵਾਨ ਸ੍ਰੀ ਚੰਦਰ ਹੋਰ ਉਤਸ਼ਾਹ ਤੇ ਹਿੰਮਤ ਬਖਸ਼ਿਸ਼ ਕਰਕੇ ਆ ਸਾਰੇ ਸੇਵਾਦਾਰ, ਸਾਰਾ ਸ਼ਹਿਰ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖ ਕੇ ਸੇਵਾਵਾਂ ਇਸ ਤਰ੍ਹਾਂ ਨਿਰੰਤਰ ਜਾਰੀ ਰਹਿਣ।
ਬੋਲਣਾ ਜੀ ਜਗਤ ਗੁਰੂ ਸ਼੍ਰੀ ਚੰਦਰ ਭਗਵਾਨ ਕੀ ਜੈ। ਅੱਜ ਅਖਾੜਾ ਬੇਰੀਵਾਲਾ ਵੱਲੋਂ ਭਗਵਾਨ ਸ਼੍ਰੀ ਚੰਦ ਜੀ ਦਾ 530ਵਾਂ ਜਨਮ ਦਿਹਾੜਾ ਮਨਾਇਆ ਗਿਆ। ਹਰ ਸਾਲ ਦੀ ਤਰ੍ਹਾਂ ਅਖੰਡ ਪਾਠ ਸਾਹਿਬ ਦੇ ਪਾਠ ਆਰੰਭ ਹੋਏ। ਉਸ ਤੋਂ ਬਾਅਦ ਮਹਾਂਪੁਰਸ਼ਾਂ ਨੇ ਸਾਰਿਆਂ ਨੇ ਦਰਸ਼ਨ ਦਿੱਤੇ, ਜਿਸ ਦੇ ਵਿੱਚ ਸੰਗਰੀਆ ਮੰਡੀ ਤੋਂ ਮਹਾਮੰਡਲੇਸ਼ਵਰ ਜੋਗਿੰਦਰਾਨੰਦ ਜੀ, ਸਰਹਾਲੇ ਤੋਂ ਮਹਾਮੰਡਲੇਸ਼ਵਰ ਜੀ ਦੇ ਸੇਵਕ ਹਿੰਮਤ ਪ੍ਰਕਾਸ਼ ਜੀ, ਸਾਡੇ ਵੱਡੇ ਬ੍ਰਹਮਬੂਟਾ ਤੋਂ ਮਹੰਤ ਰਵਿੰਦਰ ਦਾਸ ਜੀ, ਮਹੰਤ ਸਵਰਨ ਪ੍ਰਸਾਦ ਜੀ, ਮਹੰਤ ਸੋਹਨ ਦਾਸ ਜੀ, ਮਹੰਤ ਅਮਰਦਾਸ ਜੀ, ਅਖਾੜਾ ਨਿਰਵਾਣਸਰ ਤੋਂ ਮਹੰਤ ਜੀ ਤੇ ਹਰਿਦੁਆਰ ਤੋਂ ਸਪੈਸ਼ਲ ਕਠਾਰੀ ਸਾਹਿਬ ਪਹੁੰਚੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਤੇ ਸਾਰੀ ਸੰਗਤ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਸ ਭੰਡਾਰੇ ਦੇ ਵਿੱਚ ਤਨ ਮਨ ਧਨ ਨਾਲ ਸੇਵਾ ਕੀਤੀ। ਤੇ ਇੱਦਾਂ ਹੀ ਮਹਾਰਾਜ ਸ਼੍ਰੀ ਚੰਦ ਜੀ ਅਖਾੜਾ ਬੇਰੀ ਵਾਲਾ ਤੇ ਉਦਾਸੀ ਪਰਿਵਾਰ ਤੇ ਮਿਹਰ ਕਰਦੇ ਰਹਿਣ ਤੇ ਜਨਮ ਦਿਹਾੜੇ ਮਨਾਉਣ ਦੇ ਬਲ ਬਖਸ਼ਦੇ ਰਹਿਣ। ਸਾਡੇ ਅਖਾੜੇ ਵੱਲੋਂ ਪਿਛਲੇ 2 ਸਾਲ ਤੋਂ ਫਿਜ਼ੀਓਥੈਰੇਪੀ ਦਾ, ਅੱਖਾਂ ਦਾ, ਡੈਂਟਿਸਟ ਦਾ ਹੁਣ ਨਵਾਂ 6 ਮਹੀਨੇ ਪਹਿਲਾਂ ਸ਼ੁਰੂ ਕੀਤਾ ਹੈ, ਜੋ ਕਿ ਨਿਸ਼ੁਲਕ ਨਹੀਂ ਕਹਿ ਸਕਦੇ ਆਪਾਂ, ਬਿਲਕੁਲ ਹੀ ਵਾਜਬ ਰੇਟਾਂ ਤੇ 50 ਰੁਪਏ ਦੇ ਵਿੱਚ, ਜਿਹੜਾ ਕਿ ਇਲਾਜ ਬਾਹਰ 2-3 ਹਜ਼ਾਰ 'ਚ ਹੁੰਦਾ, ਉਹ 50 ਰੁਪਏ ਦੇ ਵਿੱਚ ਕੀਤਾ ਜਾਂਦਾ ਹੈ, ਜਿਹਦੇ ਵਿੱਚ ਕਿ ਰਿਟਾਇਰ SMO doctor Amarjit Sachdeva ਜੀ ਤੇ ਗਾਇਨੀ ਦੇ ਸੁਪਰ ਸਪੈਸ਼ਲਿਸਟ ਡਾਕਟਰ ਸ਼ਿਵਾ ਜੀ ਤੇ ਉਸ ਤੋਂ ਇਲਾਵਾ ਏਮਸ ਦੇ ਡਾਕਟਰਾਂ ਦੀ ਟੀਮ ਹੈ ਜਿਹੜੀ, ਉਹ ਵੀ ਇੱਕ ਦਿਨ ਮਹੀਨੇ ਦੇ ਵਿੱਚ ਵਿਜ਼ਿਟ ਕਰਦੀ ਹੈ। ਜਿਸ ਤਰ੍ਹਾਂ ਕਿ ਲਗਾਤਾਰ ਅਸੀਂ ਕੋਈ ਨਾ ਕੋਈ ਕੈਂਪ ਜਾਂ ਫ੍ਰੀ ਦਵਾਈਆਂ ਦਾ ਲੰਗਰ ਲਗਾਉਂਦੇ ਰਹਿੰਦੇ ਹਾਂ ਤੇ ਅੱਗੇ ਵੀ ਇੱਦਾਂ ਹੀ ਅਖਾੜੇ ਵੱਲੋਂ ਮਹਾਂਪੁਰਸ਼ਾਂ ਦੇ ਸਹਿਯੋਗ ਨਾਲ ਸਾਰਾ ਕੁਝ ਚੱਲਦਾ ਰਹੇਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਦੁਆਰਾ ਸ੍ਰੀ ਗੁਰੂ ਹਰਿਰਾਇ ਸਾਹਿਬ ਮਜੀਠਾ ਰੋਡ ਦਾ ਮੁੱਖ ਸੇਵਾਦਾਰ। ਅੱਜ ਸਾਡੇ ਲਾਗੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਉਹਨਾਂ ਦੇ ਸੁਪੁੱਤਰ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਬਹੁਤ ਹੀ ਸੁਚੱਜੇ ਢੰਗ ਨਾਲ ਸਾਰੇ ਮਹੰਤਾਂ, ਸਾਰੇ ਇਕੱਠੇ ਹੋਏ ਮਹੰਤ, ਦੂਰੋਂ ਦੂਰੋਂ ਸਾਰੇ ਵਿਦਵਾਨ ਸਾਡੇ ਇਸ ਇਲਾਕੇ ਦੇ ਵਿੱਚ ਸਾਡੇ ਮਹੰਤ ਪ੍ਰਤਾਪ ਦਾਸ ਜੀ, ਉਹਨਾਂ ਵੱਲੋਂ ਇਹ ਸਾਰਾ ਉਪਰਾਲਾ ਕੀਤਾ ਗਿਆ। ਇੱਥੇ ਹੋਰ ਵੀ ਬੜੇ ਉਪਰਾਲੇ ਕੀਤੇ ਜਾਂਦੇ ਨੇ। ਨਾਲ ਦਾ ਇੱਥੇ ਡਾਕਟਰ ਵੀ ਬਹਿੰਦੇ ਨੇ, ਫਿਜ਼ੀਓਥੈਰੇਪੀ ਵੀ ਹੁੰਦੀ ਆ, ਖੂਨਦਾਨ ਕੈਂਪ ਵੀ ਲੱਗਦੇ ਨੇ, ਹੋਰ ਵੀ ਕਈ ਤਰ੍ਹਾਂ ਦੇ ਬਹੁਤ ਜ਼ਿਆਦਾ। ਜਦੋਂ ਦੇ ਇਹਨਾਂ ਬਾਬਾ ਜੀ ਨੇ ਸੇਵਾ ਸੰਭਾਲੀ ਆ, ਮਹੰਤ ਪ੍ਰਤਾਪ ਦਾਸ ਜੀ ਉਹਨਾਂ ਨੇ, ਤੇ ਇੱਥੇ ਬਹੁਤ ਸੁਚੱਜੇ ਢੰਗ ਨਾਲ ਇਸ ਇਲਾਕੇ ਦੇ ਵਿੱਚ ਸੇਵਾ ਸੰਭਾਲ ਰਹੇ ਨੇ। ਮੈਂ ਬਹੁਤ ਇਹਨਾਂ ਦਾ ਸਤਿਕਾਰ ਕਰਦਾ, ਇਹਨਾਂ ਦਾ ਰਿਣੀ ਆ। ਆਈਆਂ ਜਿੰਨੀਆਂ ਸੰਗਤਾਂ ਦਾ ਸਾਰਿਆਂ ਦਾ ਬਹੁਤ ਧੰਨਵਾਦ ਆ, ਸਾਰੇ ਮਹੰਤਾਂ ਦਾ ਬਹੁਤ ਸਤਿਕਾਰ ਆ ਜਿਨ੍ਹਾਂ ਨੇ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਦਾ ਅੱਜ ਪ੍ਰਕਾਸ਼ ਦਿਹਾੜਾ ਮਨਾਇਆ। ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।